ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਇੱਕ ਲੜਕੀ ਜਿਹੜੀ ਗੁਜਰਾਤ ਦੀ ਆਉਂਦੀ ਹੈ, ਕਿਵੇਂ ਵੇਖਦੇ ਹੋ ਇਸ ਵਰਤਾਰੇ?
ਸਿਆਸੀ ਵਰਤਾਰਾ ਬੜਾ, ਇਹਦੇ 'ਚ ਕੋਈ ਧਰਮ ਨਹੀਂ ਹੈ, ਦੋਵਾਂ ਸਾਈਡ ਤੋਂ ਕੋਈ ਧਰਮ ਨਹੀਂ। ਸਾਡੇ ਵੱਲੋਂ ਜਿਹੜੇ ਕੰਡੇ ਬੀਜੇ ਗਏ ਨੇ ਨਾ, ਉਹ ਉਹਦਾ ਇਹ ਇੱਕ ਨਵਾਂ ਰੂਪ ਹੈ। ਸ਼ਰਧਾ ਖਤਮ ਕਰਨ ਲਈ ਅਸੀਂ ਇਹਦਾ ਪਹਿਲਾਂ ਸਿਆਸੀਕਰਨ ਕੀਤਾ, ਉਸ ਤੋਂ ਬਾਅਦ ਇਹਦਾ ਵਪਾਰੀਕਰਨ ਕਰਤਾ ਵੀ ਬੰਦੇ ਆਉਣ, ਪੈਸੇ ਚੜਾਉਣ, ਲੰਗਰ ਖਾਣ ਤੇ ਚਲੇ ਜਾਣ। ਅਸੀਂ ਆਪਣੇ ਬੇਸਿਕਸ ਜਿਹੜੇ ਅਸੂਲ ਸੀ ਉਹ ਖੁਦ ਹੀ ਤੋੜੇ ਨੇ ਸਿਆਸਤ ਲਈ। ਸਾਡੇ ਕੋਲ ਗੁਰੂ ਹੈ ਹੀ ਨਹੀਂ, ਗੁਰੂ ਤੋਂ ਬੇਮੁਖ ਹੋਏ ਆ। ਸਿਆਸੀ ਤਲਵੇ ਚੱਟ ਕੇ ਜਿਹੜੀ ਉੱਥੋਂ ਜਿਹੜੀ ਉਹ ਪ੍ਰਾਪਤੀ ਕਰਨੀ ਹੈ ਨਾ ਜਿਹੜੇ ਚੀਜ਼ਾਂ ਦੀ, ਉਹ ਕੁਛ ਨਹੀਂ ਹੈ। ਸ਼੍ਰੋਮਣੀ ਕਮੇਟੀ ਨੂੰ ਸਾਰੀਆਂ ਜਿੰਨੀਆਂ ਚੀਜ਼ਾਂ ਸਾਰੀਆਂ ਲਿਖ ਕੇ ਭੇਜ ਚੁੱਕੇ ਹਾਂ, ਕੋਈ ਜਵਾਬ ਨਹੀਂ, ਕੋਈ ਜਵਾਬ ਨਹੀਂ। ਉਹਦੇ ਤੇ ਕੁਝ ਅਮਲ ਕਰ ਲਓ ਵੀ ਜਾਂ ਦੱਸ ਦਿਓ ਵੀ ਤੁਸੀਂ ਗਲਤ ਹੋ, ਅਸੀਂ ਠੀਕ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਦੇਖ ਰਹੇ ਹੋ। ਅੰਤਰਰਾਸ਼ਟਰੀ ਯੋਗਾ ਡੇ ਦੇ ਉੱਪਰ ਇੱਕ ਗੁਜਰਾਤੀ ਲੜਕੀ ਅਰਚਨਾ ਮਕਵਾਨਾ ਜੋ ਕਿ ਸ਼੍ਰੀ ਦਰਬਾਰ ਸਾਹਿਬ ਪਹੁੰਚਦੀ ਆ ਔਰ ਜਿੱਥੇ ਦਰਬਾਰ ਸਾਹਿਬ ਦੀ ਪਰਿਕਰਮਾ ਹੈ ਉੱਥੇ ਯੋਗ ਕਿਰਿਆ ਕਰਕੇ ਆਪਣੀਆਂ ਜਿਹੜੀਆਂ ਪਿਕਚਰਸ ਆ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਅਪਲੋਡ ਕਰਦੀ ਹੈ, ਜਿਸ ਤੋਂ ਬਾਅਦ ਇੱਕ ਵਿਵਾਦ ਸ਼ੁਰੂ ਹੁੰਦਾ ਹੈ। ਬੇਸ਼ੱਕ ਉਸ ਲੜਕੀ ਦੇ ਉੱਪਰ ਧਾਰਮਿਕ ਭਾਵਨਾਵਾਂ ਭੜਕਾਉਣ ਨੂੰ ਲੈ ਕੇ ਇੱਕ ਮਾਮਲਾ ਵੀ ਦਰਜ ਹੁੰਦਾ ਹੈ ਔਰ ਸਿੱਧੇ ਤੌਰ ਤੇ ਐਸਜੀਪੀਸੀ ਵੱਲੋਂ ਉਸ ਉੱਪਰ ਕਾਰਵਾਈ ਕਰਨ ਦੀ ਗੱਲ ਵੀ ਆਖੀ ਜਾਂਦੀ ਹੈ। ਪਰ ਇਹ ਸਾਰਾ ਜਿਹੜਾ ਵਰਤਾਰਾ ਹੁੰਦਾ ਉਸ ਨੂੰ ਲੈ ਕੇ ਸਿੱਖ ਜਗਤ ਦੇ ਵਿੱਚ ਜਿੱਥੇ ਰੋਸ ਹੈ, ਸੋ ਉਸ ਉੱਪਰ ਅੱਜ ਵਿਸ਼ੇਸ਼ ਤੌਰ ਤੇ ਚਰਚਾ ਕਰਾਂਗੇ। ਸਾਡੇ ਨਾਲ ਸਿੱਖ ਚਿੰਤਕ ਤੇ ਇਤਿਹਾਸਕਾਰ ਪ੍ਰੋਫੈਸਰ ਅਨੁਰਾਗ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅਨੁਰਾਗ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਨੁਰਾਗ ਸਿੰਘ ਜੀ, ਜਿਹੜਾ ਇਹ ਵਰਤਾਰਾ ਸਾਰਾ ਹੋਇਆ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਇੱਕ ਲੜਕੀ ਜਿਹੜੀ ਗੁਜਰਾਤ ਦੀ ਆਉਂਦੀ ਹੈ, ਕਿਵੇਂ ਵੇਖਦੇ ਹੋ ਇਸ ਵਰਤਾਰੇ ਨੂੰ?
ਸਿਆਸੀ ਵਰਤਾਰਾ ਬੜਾ, ਇਹਦੇ 'ਚ ਕੋਈ ਧਰਮ ਨਹੀਂ ਹੈ, ਦੋਵਾਂ ਸਾਈਡ ਤੋਂ ਕੋਈ ਧਰਮ ਨਹੀਂ ਹੈ। ਸਿਆਸੀ ਵਰਤਾਰਾ ਹੈ। ਸਾਡੀਆਂ ਹੀ ਜਿਹੜੀਆਂ ਸਾਡੇ ਵੱਲੋਂ ਜਿਹੜੇ ਕੰਡੇ ਬੀਜੇ ਗਏ ਨੇ ਨਾ, ਉਹਦਾ ਇਹ ਇੱਕ ਨਵਾਂ ਰੂਪ ਹੈ। ਦੇਖੋ, ਦਰਬਾਰ ਸਾਹਿਬ ਦੇ ਉੱਤੇ ਲੋਕ ਸ਼ਰਧਾ ਨਾਲ ਆਉਂਦੇ ਨੇ। ਸ਼ਰਧਾ ਖਤਮ ਕਰਨ ਲਈ ਅਸੀਂ ਇਹਦਾ ਪਹਿਲਾਂ ਸਿਆਸੀਕਰਨ ਕੀਤਾ, ਦਰਬਾਰ ਸਾਹਿਬ ਹੀ ਨਹੀਂ ਸਾਰੇ ਗੁਰਦੁਆਰਿਆਂ ਦਾ। ਉਸ ਤੋਂ ਬਾਅਦ ਇਹਦਾ ਵਪਾਰੀਕਰਨ ਕਰਤਾ ਵੀ ਬੰਦੇ ਆਉਣ, ਪੈਸੇ ਚੜਾਉਣ, ਲੰਗਰ ਖਾਣ ਤੇ ਚਲੇ ਜਾਣ।
ਇਹ ਉਹੀ ਦਰਬਾਰ ਸਾਹਿਬ ਹੈ ਜਿਹਦੇ ਤੇ ਇੱਕ ਕਲਕੱਤੇ ਦੇ ਹੋਏ ਨੇ ਸਵਾਮੀ ਬ੍ਰਹਮਾਨੰਦ, ਲਾਲ ਬਾਗ, ਲਾਲ ਬਾਬਾ ਉਹਨੂੰ ਕਹਿੰਦੇ ਸੀ। ਉਹ ਸਾਰੇ ਤਰ੍ਹਾਂ ਦਾ ਯੋਗ ਜਿਹੜੇ ਕਰਕੇ ਨਾ, ਤੇ ਉਹਨਾਂ ਨੂੰ ਜਦੋਂ ਕੋਈ ਸਿੱਧੀ ਨਾ ਮਿਲੀ, ਸਿੱਧੀ ਮਤਲਬ ਕਿ ਉਹਨਾਂ ਦੀ ਤ੍ਰਿਪਤੀ ਨਾ ਹੋਈ, ਤੇ ਉਹਨਾਂ ਨੂੰ ਕਿਸੇ ਨੇ ਕਿਹਾ ਵੀ ਤੂੰ ਦਰਬਾਰ ਸਾਹਿਬ ਜਾਓ। ਉਹ ਦਰਬਾਰ ਸਾਹਿਬ ਗਏ, ਉੱਥੇ ਉਹਨਾਂ ਨੂੰ ਜੋ ਗਿਆਨ ਹਾਸਲ ਹੋਇਆ, ਕਿਉਂਕਿ ਗਿਆਨ ਦੀ ਚਾਹਤ ਸੀ। ਉਹਨਾਂ ਦਾ ਵਰਡ ਵਰਡਿੰਗ ਕੀ ਹੈ? ਤਤ ਵਸਤੂ ਗੁਰੂ ਘਰ ਮੇ ਥੀ, ਸਾਰੀ ਉਮਰ ਮੈਂ ਖਾਕ ਛਾਨਤਾ ਰਹਾ। ਇੱਕ ਸੌ ਤੀਹ ਸਾਲ ਦੇ ਹੋ ਗਏ ਡੈਥ ਹੋਈ ਉਹਨਾਂ ਦੀ। ਸਾਰੀ ਉਮਰ ਖਾਕ ਛਾਨਤਾ ਰਹਾ, ਤਤ ਵਸਤੂ ਗੁਰੂ ਘਰ ਮੇ ਥੀ, ਮੇਰੀ ਪ੍ਰਾਰਥਨਾ ਹੈ ਕਿ ਦੁਬਾਰਾ ਜਨਮ ਲੂੰ ਤਾਂ ਗੁਰੂ ਕੇ ਘਰ ਮੇਂ ਜਨਮ ਲੂੰ। ਇਹ ਪੁਸਤਕ ਜਿਹੜੇ ਇਹਨਾਂ ਦੇ ਉਦਾਸੀਆਂ ਦੇ ਅਖਾੜੇ ਆ ਉੱਥੇ ਕਨਖਲ, ਉਹਨੇ ਛਾਪੀ ਸੀ ਗੁਰੂ ਗਿਆਨ। ਤੇ ਉਹਦਾ ਇਹ ਪੋਰਸ਼ਨ ਛੋਟਾ ਜਿਹਾ ਸ਼੍ਰੋਮਣੀ ਕਮੇਟੀ ਨੇ ਛਾਪਿਆ, ਪਰ ਉਸ ਤੇ ਅਸਰ ਨਹੀਂ ਕਰਦਾ। ਛਾਪ ਕੇ ਲੋਕਾਂ ਨੂੰ ਦੇ ਦਿੱਤਾ। ਤੇ ਉਹ ਜਿਹੜਾ ਇੱਕ ਸਾਨੂੰ ਗੁਰਬਾਣੀ 'ਚ ਸੰਦੇਸ਼ ਮਿਲਦਾ, ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਅਸੀਂ ਆਪਣੇ ਬੇਸਿਕਸ ਜਿਹੜੇ ਅਸੂਲ ਸੀ ਉਹ ਖੁਦ ਹੀ ਤੋੜੇ ਨੇ ਸਿਆਸਤ ਲਈ। ਜਦੋਂ ਤੁਸੀਂ ਬੇਸਿਕ ਅਸੂਲ ਹੀ ਛੱਡ ਦਿਓ, ਉਹਨੂੰ ਤਿਆਗ ਦਿਓ, ਤੇ ਫਿਰ ਤਾਂ ਵਾਹਵਾ। ਜਦੋਂ ਆਪਣੀ ਭਾਈਵਾਲ ਸੀ ਨਾ ਭਾਜਪਾ ਪਾਰਟੀ, ਤੇ ਉਧਰੋਂ ਟੌਹੜਾ ਸਾਹਿਬ ਦੀ ਭਾਈਵਾਲ ਪਾਰਟੀ ਸੀ ਕਾਂਗਰਸ, ਮੈਂ ਦੋਵਾਂ ਪਾਸੇ ਮਲਾਈ ਖਾਂਦੇ ਰਹੇ। ਠੀਕ, ਉਦੋਂ ਅਸੀਂ ਜਗਰਾਤੇ ਦੇ ਕੀਰਤਨ ਇਕੱਠੇ ਕੀਤੇ। ਉਦੋਂ ਅਸੀਂ ਰਾਮ ਜਨਮ ਭੂਮੀ ਦਾ ਕੇਸ ਸੀ, ਉਹਦੇ 'ਚ ਗੁਰੂ ਨਾਨਕ ਦੇਵ ਦੀ ਝੂਠੀ ਗਵਾਹੀ ਪਾਈ ਗਈ ਰਜਿੰਦਰ ਸਿੰਘ ਵੱਲੋਂ, ਅਸੀਂ ਚੁੱਪ ਰਹੇ। ਉਦੋਂ ਹੀ ਅਸੀਂ ਆ ਖੱਟੜ ਸਰਕਾਰ ਨੇ ਸਾਰਾ ਸਿੱਖ ਇਤਿਹਾਸ ਜਿਹੜਾ ਸੀ ਗੁਰੂ ਹਰਗੋਬਿੰਦ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਬਦਲਤਾ। ਉੱਥੇ ਉਹ ਜਿਹੜਾ ਲੋਹਗੜ੍ਹ ਦਾ ਕਿਲ੍ਹਾ ਸੀ ਵੀ ਇੱਥੇ ਹੀ ਗੁਰੂ ਹਰਰਾਏ ਸਾਹਿਬ ਆਏ, ਇੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਪੈਦਾਇਸ਼ ਹੋਈ, ਇੱਥੇ ਹੀ ਗੁਰੂ ਬਾਬਾ ਰਾਮ ਰਾਏ ਦੀ ਪੈਦਾਇਸ਼ ਹੋਈ, ਉੱਥੇ ਉਹ ਬਾਰਾਂ ਸਾਲ ਰਹੇ। ਇਹ ਇਹਨਾਂ ਨੇ ਇਤਿਹਾਸ ਲਿਖਾਇਆ, ਇਤਿਹਾਸ ਬਦਲਿਆ। ਇਹ ਚੀਜ਼ ਸ਼੍ਰੋਮਣੀ ਕਮੇਟੀ ਨੂੰ ਪਾਈ ਗਈ ਕਿਉਂ? ਕਿਉਂਕਿ ਭਾਈ ਸਾਡਾ ਸਾਂਝ ਹੈ, ਸਾਂਝ ਜਿੰਨਾ ਬੇੜਾ ਗਰਕ ਕਰ ਸਕਦੇ ਹਾਂ ਕਰ ਲੈਣ ਦਿਓ। ਖੱਟਰ ਸਾਹਿਬ ਨੇ ਵੀ ਜਿਹੜੀ ਬੇੜਾ ਬੇੜਾ ਗਰਕ ਕਰਨਾ ਸੀ ਕਰ ਲਿਆ ਸਿੱਖੀ ਦਾ। ਤੇ ਉਧਰ ਸਾਡੇ ਜਿਹੜੇ ਸਿੱਖ ਨੇ ਬੋਲੇ ਸੋ ਨਿਹਾਲ ਦੇ ਨਾਅਰੇ ਲਾਉਣ ਵਾਲੇ ਕਿਰਪਾਨਾਂ ਚੁੱਕ ਕੇ ਖੱਟੜ ਸਿੰਘ ਜਿੰਦਾਬਾਦ, ਕਿਉਂਕਿ ਸਾਡੇ ਕੋਲ ਗੁਰੂ ਹੈ ਹੀ ਨਹੀਂ, ਗੁਰੂ ਤੋਂ ਬੇਮੁਖ ਹੋਏ ਆ। ਸਿਆਸੀ ਤਲਵੇ ਚੱਟ ਕੇ ਜਿਹੜੀ ਉੱਥੋਂ ਜਿਹੜੀ ਉਹ ਪ੍ਰਾਪਤੀ ਕਰਨੀ ਹੈ ਨਾ ਜਿਹੜੇ ਚੀਜ਼ਾਂ ਦੀ, ਉਹ ਕੁਛ ਨਹੀਂ ਹੈ, ਮਿੱਥਿਆ ਵੀ ਸਾਡਾ ਪਰਿਵਾਰ ਦੇ ਲਈ ਆ ਕੋਈ ਸਾਨੂੰ ਸਿਆਸੀ ਅਹੁਦਾ ਮਿਲ ਜੇ, ਗੁਰਦੁਆਰੇ ਦੇ ਕਬਜ਼ਾ ਹੋ ਜਾਵੇ, ਇੰਨੇ ਤੱਕ ਦੌੜ ਹੈ। ਅਸੀਂ ਚੁੱਪ ਰਹੇ। ਫਿਰ ਗੁਰੂ ਤੇਗ ਬਹਾਦਰ ਸਾਹਿਬ ਦੀ ਸੈਂਟਨਰੀ ਦੇ ਵਿੱਚ ਜੋ ਸਿੱਖ ਇਤਿਹਾਸ ਨੂੰ ਵਿਗਾੜਿਆ ਗਿਆ, ਗੁਰੂ ਤੇਗ ਬਹਾਦਰ ਸਾਹਿਬ ਦੇ ਜਨਮ ਤਿੱਥ ਤੋਂ ਗੁਰੂ ਹਰਗੋਬਿੰਦ ਸਾਹਿਬ ਉੱਥੇ ਜੇਲ੍ਹ 'ਚ ਨੇ ਤੇ ਗੁਰੂ ਤੇਗ ਬਹਾਦਰ ਸਾਹਿਬ ਪੈਦਾ ਕੀਤੇ ਜਾ ਰਹੇ ਨੇ, ਇਹ ਡੇਟਾਂ ਬਦਲ ਕੇ। ਸ਼੍ਰੋਮਣੀ ਕਮੇਟੀ ਨੂੰ ਸਾਰੀਆਂ ਜਿੰਨੀਆਂ ਚੀਜ਼ਾਂ ਸਾਰੀਆਂ ਲਿਖ ਕੇ ਭੇਜ ਚੁੱਕੇ ਹਾਂ, ਕੋਈ ਜਵਾਬ ਨਹੀਂ, ਕੋਈ ਜਵਾਬ ਨਹੀਂ। ਅੱਛਾ, ਜਵਾਬ ਨਾ ਦਿਓ ਫਿਰ ਆਪਾਂ ਨੂੰ ਕਿਹੜਾ ਤੇ ਕੋਈ ਜਵਾਬ ਨਾ ਮਿਲੇ ਤੇ ਸਾਡੀ ਕੋਈ ਸਰਦਾਰੀ 'ਚ ਕੋਈ ਘਾਟਾ ਆ ਜਾਂਦਾ। ਉਹਦੇ ਤੇ ਕੁਝ ਅਮਲ ਕਰ ਲਓ ਵੀ ਜਾਂ ਦੱਸ ਦਿਓ ਵੀ ਤੁਸੀਂ ਗਲਤ ਹੋ, ਅਸੀਂ ਠੀਕ ਹਾਂ, ਅਸੀਂ ਜੋ ਇਤਿਹਾਸ ਲਿਖਵਾਇਆ ਠੀਕ ਹੈ ਨਾ। ਫਿਰ ਜੇ ਅਸੀਂ ਭਾਈਵਾਲ ਹਾਂ, ਭਾਈਵਾਲ ਠੀਕ ਹੈ ਜੀ, ਮੈਂ ਕਿਸੇ ਨਾਲ ਵੀ ਤੁਸੀਂ ਭਾਈਵਾਲ ਬਣ ਜਾਓ, ਕੋਈ ਪ੍ਰੋਬਲਮ ਨਹੀਂ। ਕੇਂਦਰ ਸਰਕਾਰ ਨਾਲ ਮਿਲ ਕੇ ਚੱਲੋ, ਕੋਈ ਪ੍ਰੋਬਲਮ ਨਹੀਂ, ਪਰ ਆਪਣੀ ਕੁਰਸੀ ਲਈ ਤੁਸੀਂ ਉੱਥੇ ਆਪਣੀ ਕੁਰਸੀ ਦੇ ਖਾਤਰ ਧਰਮ ਦਾ ਜਿਹੜਾ ਨੁਕਸਾਨ ਕਰੋ, ਇਹ ਜਿਹੜੀ ਹੈ ਸਾਡੇ ਲਈ ਚਿੰਤਾ ਦਾ ਵਿਸ਼ਾ ਹੈ। ਤੇ ਗੁਰੂ ਪੰਥ ਨੂੰ ਸ਼ੁਰੂ ਤੋਂ ਹੀ ਜਿਹੜਾ ਐਟਲੀਸਟ ਗੁਰੂ ਅਰਜਨ ਸਾਹਿਬ ਤੋਂ ਸ਼ੁਰੂ ਹੋ ਗਿਆ ਸੀ ਵਿਰੋਧ, ਜਿਹੜਾ ਵਿਰੋਧ ਸ਼ੁਰੂ ਹੋਇਆ ਸਰਕਾਰ ਵੱਲੋਂ। ਉਹ ਬੰਦੇ ਜਿਹੜੇ ਨੇ ਪਿਆਦੇ ਸਰਦਾਰ ਸਰਕਾਰ ਦੇ ਹੀ ਹੁੰਦੇ ਨੇ, ਚਾਹੇ ਮੀਣੇ ਸਨ, ਚਾਹੇ ਧੀਰ ਮਲੀਏ ਸਨ, ਚਾਹੇ ਰਾਮ ਰਈਏ ਸਨ, ਸਭ ਸਰਕਾਰ ਦੇ ਪਾਲੇ ਹੋਏ ਸਨ। ਪਰ ਗੁਰੂਆਂ ਨੇ ਕਦੀ ਉਹਨਾਂ ਨਾਲ ਕਨਫਰੰਟੇਸ਼ਨ ਨਹੀਂ ਪਾਈ, ਉਹਨਾਂ ਕਨਫਰੰਟੇਸ਼ਨ ਨਹੀਂ ਰੱਖੀ, ਉਹਨਾਂ ਨੂੰ ਬਿਲਕੁਲ ਅਲੱਗ ਕਰਤਾ। ਜਦੋਂ ਅਲੱਗ ਕਰਤਾ, ਹੁਣ ਅਲੱਗ ਕਰਨ ਦਾ ਵੀ ਇੱਕ ਤਰੀਕਾ ਛੋਟਾ ਜਿਹਾ ਤੁਹਾਨੂੰ ਦੱਸਦਾ, ਬਹੁਤ ਜ਼ਰੂਰੀ ਹੈ। ਮੀਣਿਆਂ ਨੇ ਜਿਹੜੀ ਬਾਣੀ ਨਾਨਕ ਪਦ ਲਾ ਕੇ ਛੇਵੇਂ, ਸੱਤਵੇਂ, ਅੱਠਵੇਂ ਨਾਨਕ ਦੇ ਨਾਮ ਤੇ ਉਚਾਰੀ, ਤੇ ਬਹੁਤ ਵੱਡਾ ਇੱਕ ਕਹਿ ਲਓ ਇੰਟਰਪੋਲੇਸ਼ਨ ਸੀ। ਸਾਡੇ ਗੁਰੂ ਛੇਵੇਂ, ਸੱਤਵੇਂ, ਅੱਠਵੇਂ ਗੁਰੂ ਨੇ ਬਾਣੀ ਨਹੀਂ ਰਚੀ, ਆਪਣੇ ਆਪ ਨਿਖੜ ਗਈ। ਹੁਣ ਇਸੇ ਤਰ੍ਹਾਂ ਫਿਰ ਏਟੀਨਥ ਸੈਂਚੁਰੀ, ਅਠਾਰ੍ਹਵੀਂ ਸਦੀ 'ਚ ਇਹ ਸ਼ੁਰੂ ਤਾਂ ਉਦੋਂ ਹੀ ਹੋ ਗਏ ਸੀ, ਮੀਣੇ ਮੀਣਿਆਂ ਦੇ ਨਾਲ ਉਹ ਧੀਰ ਮਲੀਏ, ਧੀਰ ਮਲੀਆਂ ਦੇ ਨਾਲ ਹੰਦਾਲੀਏ। ਇਹਨਾਂ ਨੇ ਸਾਡਾ ਜਨਮ ਸਾਖੀ ਸਾਹਿਤ ਡਿਸਟੋਰਟ ਕੀਤਾ, ਗੁਰੂ ਨਾਨਕ ਦੇਵ ਜੀ ਦੀ ਕਿਰਦਾਰ ਕੁਸ਼ੀ ਕੀਤੀ, ਭਾਈ ਬਾਲੇ ਦੀ ਕਿਰਦਾਰ ਕੁਸ਼ੀ ਕੀਤੀ। ਅਸੀਂ ਚੁੱਪ।
ਉਦੋਂ ਵੀ ਸਰਕਾਰ ਨੇ ਉਹ ਪ੍ਰੋਫੈਸਰ ਗੁਰਮੁਖ ਸਿੰਘ ਵਰਗੇ ਤੇ ਆ ਕਰਮ ਸਿੰਘ ਹਿਸਟੋਰੀਅਨ ਵਰਗੇ ਇਤਿਹਾਸਕਾਰਾਂ ਨੂੰ ਵਰਤਿਆ। ਵਰਤ ਦੇਖੋ, ਸਰਕਾਰ ਤਾਂ ਜੇ ਕੋਈ ਉਹਨਾਂ ਕੋਲ ਬੰਦਾ ਵਿਕਣ ਨੂੰ, ਦੇਖੋ ਜਿਹੜਾ ਸੱਚ ਹੈ ਨਾ ਉਹ ਕਿਸੇ ਕੀਮਤ ਤੇ ਨਹੀਂ ਵਿਕਦਾ, ਝੂਠ ਕਿਸੇ ਵੀ ਕੀਮਤ ਤੇ ਵਿਕ ਜਾਂਦਾ। ਠੀਕ ਹੈ। ਕਰਮ ਸਿੰਘ ਹਿਸਟੋਰੀਅਨ ਨੂੰ ਉਹਨਾਂ ਨੇ ਖਿਤਾਬ ਦਿੱਤਾ ਸਟੇਟ ਹਿਸਟੋਰੀਅਨ ਦਾ, ਤੇ ਕਿਤਾਬ ਲਿਖਵਾ ਲਈ, ਹੁਣ ਅੱਜ ਤੱਕ ਉਹ ਚੱਲ ਰਹੀ ਹੈ। ਉਹਦੀ ਮਤਲਬ ਕਿ ਜੋ ਉਹਨੇ ਗੁੰਝਲਾਂ ਪਾਈਆਂ ਸੀ ਉਹ ਚੱਲ ਰਹੀਆਂ ਨੇ। ਫਿਰ ਬਾਬੂ ਤੇਜਾ ਸਿੰਘ ਭਸੌੜ ਵਾਲਾ, ਉਹਨੇ ਜੋ ਗੁੰਝਲਾਂ ਪਾਈਆਂ ਸੀ ਚੱਲ ਰਹੀਆਂ ਨੇ। ਭਾਵੇਂ ਸ਼੍ਰੋਮਣੀ ਕਮੇਟੀ ਨੇ ਰਿਪੋਰਟਾਂ ਤਿਆਰ ਕਰਾ ਲਈਆਂ, ਸਭ ਕੁਝ ਕਰ ਲਿਆ, ਸਭ ਕੁਝ ਕਲੀਅਰ ਹੋ ਗਿਆ, ਪਰ ਫੈਸਲਾ ਨਹੀਂ ਲਿਆ ਨਾ ਰਾਗਮਾਲਾ ਤੇ। ਉੱਨੀ ਸੌ ਛਿਆਲੀ ਦੀ ਰਿਪੋਰਟ ਇਹਨਾਂ ਕੋਲ ਪਈ, ਫਿਰ ਕਿਉਂ ਨਹੀਂ ਲੈਂਦੇ ਫੈਸਲਾ? ਬਸ ਫੈਸਲਾ ਕੀ ਰਹਿਤ ਮਰਿਆਦਾ, ਜਿਹਦੀ ਮਰਜ਼ੀ ਪੜ੍ਹ ਲਓ, ਜਿਹਦੀ ਮਰਜ਼ੀ ਨਹੀਂ ਪੜ੍ਹੋ, ਇਹ ਤਾਂ ਫਿਰ ਮਰਿਆਦਾ ਹੀ ਬਹੁਤ ਸੌਖੀ ਹੋ ਗਈ ਵੀ ਜਿਹਨੇ ਪਾਠ ਕਰਨਾ ਕਰ ਲੈ, ਨਹੀਂ ਕਰਨਾ ਨਾ ਕਰੇ।
ਪਰ ਜਿਵੇਂ ਇਹ ਸਾਰਾ ਵਰਤਾਰਾ ਹੋਇਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਕਹਿੰਦੇ ਨੇ ਕਿ ਯੋਗ ਆਸਣ ਜਾਂ ਯੋਗ ਕਿਰਿਆਵਾਂ ਸਾਡੇ ਸਿੱਖ ਧਰਮ ਦੀ ਮਰਿਆਦਾ ਨਹੀਂ ਹੈ। ਉਹ ਲੜਕੀ ਇੱਥੇ ਆਉਂਦੀ ਹੈ, ਉਸਨੇ ਬਾਅਦ ਵਿੱਚ ਮਾਫੀ ਵੀ ਮੰਗੀ ਔਰ ਉਸ ਉੱਪਰ ਜਿਹੜਾ ਇੱਕ ਮਾਮਲਾ ਦੋ ਸੌ ਪਚਾਨਵੇਂ ਏ ਦਾ ਦਰਜ ਹੁੰਦਾ। ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜੀ ਉਹਨੇ ਗਲਤੀ ਕੀਤੀ ਸੀ ਪਰਿਕਰਮਾ ਦੇ ਵਿੱਚ ਯੋਗ ਕਰਨਾ, ਉਹ ਵਾਕਈ ਇੱਕ ਗਲਤ ਚੀਜ਼ ਸੀ ਜਾਂ ਉਸ ਨੂੰ ਸਮਝਾਇਆ ਜਾ ਸਕਦਾ ਸੀ? ਹੁਣ ਜਿਵੇਂ ਮਾਮਲਾ ਦਰਜ ਹੋਇਆ, ਕਾਨੂੰਨੀ ਪੱਖ ਅੱਗੇ ਕੀ ਹੋ ਸਕਦਾ ਕਿ ਕੀ ਉਸ ਲੜਕੀ ਨੂੰ ਸਜ਼ਾ ਮਿਲੇਗੀ ਜਾਂ ਅੱਗੇ ਕੀ ਜਿਹੜੀਆਂ ਚੀਜ਼ਾਂ ਨੇ? ਕਿਉਂਕਿ ਸਿੱਖ ਧਰਮ ਦੇ ਵਿੱਚ ਹਮੇਸ਼ਾ ਪ੍ਰੇਮਾ ਭਗਤੀ ਨੂੰ ਤਵੱਜੋ ਦਿੱਤੀ ਗਈ ਹੈ। ਸਾਡੇ ਗੁਰੂ ਸਾਹਿਬ ਨੇ ਵੀ ਟੁੱਟਿਆਂ ਨੂੰ ਜੋੜਿਆ ਹੈ। ਜੇ ਦੇਖਿਆ ਜਾਵੇ ਸਿੱਖੀ ਜਿਹੜੀ ਹੈ ਉਹ ਬੜੀ ਡੀਪ ਹੈ, ਸਿੱਖੀ ਨੂੰ ਸਮਝਣ ਦੇ ਲਈ ਬਹੁਤ ਮਾਦਾ ਚਾਹੀਦਾ। ਕੀ ਲੱਗਦਾ ਕਿ ਉਸ ਲੜਕੀ ਨੂੰ ਸਮਝਾਉਣਾ ਚਾਹੀਦਾ ਸੀ ਜਾਂ ਜਿਹੜਾ ਮਾਮਲਾ ਦਰਜ ਹੋ ਗਿਆ ਉਸ ਨੂੰ ਸਜ਼ਾ ਲੱਗੇਗੀ ਉਹੀ ਰਸਤਾ ਸਹੀ?
ਨਾ ਤਾਂ ਸਜ਼ਾ ਲੱਗਣੀ ਜੀ, ਇਹ ਤਾਂ ਤੁਸੀਂ ਲਿਖ ਲਓ, ਕਿਉਂਕਿ ਇੱਥੇ ਜਿਹੜਾ ਪਹਿਲਾਂ ਉਹ ਕ੍ਰਿਸਚਨਜ਼ ਨੂੰ ਤੇ ਸਿੱਖਾਂ ਦਾ ਲੜਾਈ ਦਾ ਮੁੱਦਾ ਹੈ ਨਾ, ਉਹ ਸਰਕਾਰ ਨੇ ਚੱਕਿਆ। ਠੀਕ ਹੈ। ਉਹ ਇੱਕ ਗੁਰਪ੍ਰੀਤ ਸਿੰਘ ਉਦਾਸੀ ਆ, ਉਹਦਾ ਕੋਈ ਮਤਲਬ ਕਿ ਕੋਈ ਟਿਕਾਣਾ ਨਹੀਂ ਹੈ, ਉਹਦਾ ਕੋਈ ਧਰਮ ਨਹੀਂ ਹੈ। ਠੀਕ ਹੈ। ਉਹ ਜ਼ਰੂਰਤ ਮੁਤਾਬਕ ਆਪਣਾ ਭੇਸ ਬਦਲ ਲੈਂਦਾ, ਲੁੱਕ ਆਊਟ ਨੋਟਿਸ ਉਹਦੇ ਤੇ, ਉਹ ਆਇਆ ਹੈ ਇੰਡੀਆ ਤੇ ਆ ਕੇ ਉਹਨੇ ਪੰਗਾ ਵਿੱਚ ਵੀ ਪਾ ਲਿਆ। ਇਹ ਜਿਹੜਾ ਕ੍ਰਿਸਚਨ ਦਾ ਮਾਮਲਾ, ਉਹ 'ਤੇ ਵੀ ਦੋ ਸੌ ਪਚਾਨਵੇਂ ਵਜੇ ਦੇਖ ਲਿਓ, ਜੋ ਉੱਤੇ ਕਿਹੜਾ ਐਕਟ ਕਰਦਾ। ਜੇ ਕਿ ਜਿਹਤੇ ਲੁੱਕ ਆਊਟ ਨੋਟਿਸ ਹੋਵੇ ਉਹ ਇੰਡੀਆ ਆਵੇ ਤੇ ਆਪਣੇ ਲੈਕਚਰ ਦੇ ਕੇ ਚਲੇ ਜਾਵੇ। ਇਹ ਇਕੱਲਾ ਇਹੀ ਨਹੀਂ ਗੁਰਪ੍ਰੀਤ, ਹੋਰ ਵੀ ਬੜੇ ਨੇ। ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਹਰੇਕ ਸਰਕਾਰ ਜਿਹੜੀ ਹੈ ਤਤਪਰ ਰਹੀ ਹੈ। ਅੰਗਰੇਜ਼ ਸਰਕਾਰ, ਉਹਨਾਂ ਨੂੰ ਪਤਾ ਸੀ ਵੀ ਇਹ ਪੰਜਾਬੀ ਜਿਹੜੇ ਨੇ, ਸਿੱਖ ਐਂਡ ਪੰਜਾਬੀ ਸਾਰੇ, ਇਹਨਾਂ ਦੀ ਕਲਚਰ ਇਹ ਹੈ ਕਿ ਇਹ ਕੋਈ ਚੀਜ਼ ਜਿਹੜੀ ਹੈ ਗਲਤ ਬਰਦਾਸ਼ਤ ਨਹੀਂ ਕਰਦੇ। ਇਹ ਸਦੀਆਂ ਇਹਨਾਂ ਨੇ ਲੜਾਈ ਚਲਾਤੀ। ਸੋ ਉਹ ਕਹਿੰਦੇ ਵੀ ਇਹਨਾਂ ਨੂੰ ਅੰਗੇਜ ਕਰੀ ਰੱਖੋ ਕਿਸੇ ਨਾ ਕਿਸੇ ਕੰਟਰੋਵਰਸੀ 'ਚ।
ਪਹਿਲਾਂ ਉਹ ਆਈ ਉਹ ਕੰਗਣਾ ਰਣੌਤ, ਉਹਦੀ ਭੈਣ ਹੈ ਇਹ।
ਬਿਲਕੁਲ, ਫੋਟੋਆਂ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਕੰਗਣਾ ਦੇ ਨਾਲ।
ਹਾਂ, ਦੇਖੋ ਗੱਲ ਹੈ ਇੱਕ, ਕਈਆਂ ਨੇ ਜਾ ਕੇ ਅਰਜੀ ਰੱਖੀ ਜੀ ਮੈਨੂੰ ਛੁੱਟੀ ਚਾਹੀਦੀ। ਮੈਨੇਜਰ ਕਹਿੰਦਾ ਕੀ ਗੱਲ, ਪਿਓ ਮਰ ਗਿਆ? ਕਹਿੰਦਾ ਜੀ ਤੁਹਾਨੂੰ ਕਿਵੇਂ ਪਤਾ ਲੱਗਿਆ? ਕਹਿੰਦਾ ਪਿਛਲੀਆਂ ਅਰਜ਼ੀਆਂ ਦੇਖ ਕੇ, ਤੇਰਾ ਹਰ ਵਾਰੀ ਪਿਓ ਹੀ ਮਰਦਾ। ਇਹ ਜਿਹੜੀਆਂ ਕਰਤੂਤਾਂ ਕਰਾਈਆਂ ਜਾਂਦੀਆਂ ਨੇ ਇਹ ਬੰਦੇ, ਅੱਛਾ ਫਿਰ ਉਹਨਾਂ ਨੂੰ ਸਿਕਿਉਰਿਟੀ, ਉਹ ਟਕੇ ਦੇ ਉਹ ਬੰਦੇ ਨਹੀਂ, ਕੰਗਣਾ ਰਣੌਤ ਹੋ ਗਈ, ਕੋਈ ਹੋ ਗਏ, ਵੀ ਉਹ ਇੱਕ ਸਟੇਟਸ ਦੇ ਦਿੱਤਾ ਉਹਨੂੰ ਵੀ ਤੂੰ ਸੇਫ ਹੈ, ਫਿਕਰ ਨਾ ਕਰ। ਪਰ ਜਦੋਂ ਭਾਣਾ ਵਰਤਦਾ ਉਦੋਂ ਕੋਈ ਸੇਫ ਨਹੀਂ ਹੁੰਦਾ ਦੁਨੀਆ 'ਚ।
ਪਰ ਇਹ ਲੋਕ ਸਿਕਿਉਰਟੀਆਂ ਲੈ ਕੇ ਜ਼ਿਆਦਾ ਬੋਲਦੇ ਨੇ, ਜ਼ਿਆਦਾ ਗਲਤ ਜਿਹੜੀ ਆਪਣੀ ਜ਼ੁਬਾਨ ਦੀ ਵਰਤੋਂ ਕਰਦੇ ਨੇ, ਇਹ ਵੀ ਇੱਕ ਪੱਖ ਹੈ।
ਦੇਖੋ ਜੇ ਇੱਕ ਕਹਾਵਤ ਅੰਗਰੇਜ਼ੀ ਦੀ, fools and tools are always misused. ਇਹ ਟੂਲਸ ਨੇ, ਫੂਲ ਵੀ ਨੇ, ਟੂਲ ਵੀ ਨੇ, ਤੇ ਜਦ ਮਿਸਯੂਜ਼ ਹੋਣ ਨੂੰ ਤਿਆਰ ਹੋ ਜਾਂਦੇ ਨੇ, ਮੈਨੂੰ ਕੋਈ ਕਹੇ ਕਿ ਹਿੰਦੂ ਧਰਮ ਪ੍ਰਕਾਰ ਤੂੰ ਬੋਲ, ਮੈਂ ਕਿਉਂ ਬੋਲਾਂਗਾ? ਇਸਲਾਮ ਦੇ ਵਿਰੁੱਧ ਬੋਲ, ਮੈਂ ਕਿਉਂ ਬੋਲਾਂਗਾ? ਮੇਰੇ ਗੁਰੂਆਂ ਨੇ ਮੈਨੂੰ ਸਿੱਖਿਆ ਹੀ ਨਹੀਂ ਦਿੱਤੀ। ਉਹਨਾਂ ਦੇ ਵੀ ਕੋਈ ਐਸਾ ਧਰਮ ਨਹੀਂ ਜਿਹੜੇ ਉਹਨਾਂ ਨੂੰ ਇਹ ਸਿੱਖਿਆ ਦੇਣ, ਪਰ ਉਹ ਸਿੱਖਿਆ ਤੇ ਚੱਲਦੇ ਨੇ। ਪੰਜ ਸਾਲ ਮੈਨੂੰ ਲੱਗੇ, ਪੰਜ ਸਾਲ ਉਹ ਜਿਹੜੀ ਇਹਨਾਂ ਨੇ ਖੱਟੜ ਸਰਕਾਰ ਨੇ ਉੱਥੇ ਕਿਲ੍ਹੇ ਦਾ ਬਣਾਈ ਸੀ ਨਾ ਸਾਰੀ ਹਿਸਟਰੀ, ਪੰਜ ਸਾਲ ਲੱਗੇ ਤੇ ਜਾ ਕੇ ਹਾਰ ਕੇ ਫਿਰ ਉਹ ਹਰਜਿੰਦਰ ਵੀਰ ਉਹ ਮੰਨਿਆ ਕਿ ਜੀ ਮੇਰੇ ਤੋਂ ਗਲਤ ਹਿਸਟਰੀ ਲਿਖਾਈ ਗਈ। ਮਤਲਬ ਕਿ ਕਹਿਣ ਦਾ ਭਾਵ ਇਹ ਹੈ ਕਿ ਮੈਂ ਲਿਖੀ ਗਲਤ ਲਿਖਾਈ ਗਈ, ਪੈਸੇ ਦੇ ਕੇ ਲਿਖਾਈ ਗਈ। ਤੇ ਫਿਰ ਇਹ ਘੁੰਮਦੇ ਫਿਰਦੇ ਨੇ, ਜੇ ਜਲੰਧਰ ਨੂੰ ਫੜਿਆ ਜੀ ਮੈਂ ਤਾਂ ਦਲਗੀਰ ਹੈ ਹੀ ਨਹੀਂ, ਮੈਂ ਤੈਨੂੰ ਜਾਣਦਾ ਹੀ ਨਹੀਂ। ਦੂਸਰੀ ਗੱਲ ਹੈ ਕਿ ਇਸ ਇਸ਼ੂ ਦੇ ਵਿੱਚ ਮੈਨੂੰ ਜੋ ਲੱਗਦਾ, ਹੋ ਸਕਦਾ ਮੈਂ ਗਲਤ ਹੋਵਾਂ, ਕਿ ਇਹਦਾ ਪੱਖ ਇਹ ਹੈ ਕਿ ਦੇਖੋ ਇੱਕ ਸ਼ੇਕਸਪੀਅਰ ਨੇ ਕਿਹਾ ਸੀ uneasy uneasy lies the head that wears the crown. ਹੁਣ ਜਿਹੜੇ ਪ੍ਰਬੰਧਕ ਨੇ ਨਾ ਸ਼੍ਰੋਮਣੀ ਕਮੇਟੀ ਵਾਲੇ, ਜਿਹੜੇ ਥੱਲੜੇ ਲੈਵਲ ਦੇ ਨੇ ਬੰਦੇ, ਉਹ ਤਾਂ ਸਾਰੇ ਬਹੁਤੇ ਠੀਕ ਠਾਕ ਨੇ, ਕੋਈ ਮਾੜੇ ਨਹੀਂ। ਜਿਹੜੇ ਨੇ ਨਾ ਲੈਵਲ ਵਾਲੇ ਪ੍ਰਬੰਧਕ, ਉਹਨਾਂ ਨੂੰ ਖੁਮਾਰੀ ਹੈ ਸਿਆਸਤ ਦੀ, ਵੀ ਮੇਰੀ ਤਾਂ ਸੁਖਬੀਰ ਬਾਦਲ ਨਾਲ ਹੈ, ਮੇਰੀ ਫਲਾਣੇ ਨਾਲ ਹੈ, ਮੇਰੀ ਫਲਾਣਾ, ਮੈਨੂੰ ਕੋਈ ਨਹੀਂ ਹਿਲਾ ਸਕਦਾ। ਉਹ ਫਿਰ ਖੁਦ ਵੀ ਬਦਤਮੀਜ਼ ਨੇ ਤੇ ਅੱਖੋਂ ਉਹਲੇ ਕਰਦੇ ਨੇ, ਜੇ ਉਹ ਉੱਥੋਂ ਆਰਡਰ ਆਏ ਤੇ ਉਹਨਾਂ ਨੇ ਐਕਸ਼ਨ ਲੈਣਾ। ਹੁਣ ਮੈਨੂੰ ਦੱਸੋ, ਅੱਜ ਅਸੀਂ ਕਹਿੰਦੇ ਹਾਂ ਵੀ ਜਥੇਦਾਰ ਸਾਹਿਬ ਵੀ ਕਹਿੰਦੇ ਨੇ ਵੀ ਸਾਡੇ ਸਿੱਖ ਧਰਮ 'ਚ ਕੋਈ ਇਹਦੀ ਕੋਈ ਥਾਂ ਨਹੀਂ ਹੈ। ਠੀਕ ਹੈ, ਬਿਲਕੁਲ ਹੈ। ਪਰਕਰਮਾ 'ਚ ਬਹਿ ਕੇ ਕੋਈ ਵੀ ਧਾਰਮਿਕ ਬੰਦਾ ਧਾਰਮਿਕ ਬੰਦਾ ਆਪਣੇ ਅਕੀਦੇ ਦੀ ਪ੍ਰਾਰਥਨਾ ਕਰ ਸਕਦਾ, ਬੈਠਾ ਪਾਠ ਕਰ ਸਕਦਾ, ਕਦੀ ਸਿੱਖਾਂ ਨੇ ਰੋਕਿਆ ਨਹੀਂ। ਪਰ ਇੱਥੇ ਕਿ ਬਦਤਮੀਜ਼ੀ ਕਰੇ ਆਸਣ ਲਗਾ ਕੇ, ਤੇ ਫਿਰ ਉਹ ਦੱਸੇ ਵੀ ਇੰਟਰਨੈਸ਼ਨਲ ਯੋਗ ਡੇ ਤੂੰ ਬੜੌਦਾ 'ਚ ਮਨਾ ਲੈਂਦੀ ਹੈ, ਮੋਦੀ ਸਾਹਿਬ ਦੇ ਘਰ ਜਾ ਕੇ ਮਨਾਉਂਦੀ, ਹੋਰ ਜ਼ਿਆਦਾ ਵਧੀਆ ਥ- ਥਾਪੜੇ ਮਿਲਦੇ। ਅਮਿਤ ਸ਼ਾਹ ਜੀ ਦੇ ਘਰ ਜਾ ਕੇ ਮਨਾ ਲੈਂਦੀ, ਹੋਰ ਜ਼ਿਆਦਾ ਥਾਪੜੇ ਮਿਲਦੇ, ਨਾਲੇ ਹੋਰ ਸੁਰੱਖਿਆ ਮਿਲਦੀ।
ਔਰ ਪ੍ਰਬੰਧਕ ਇਹ ਵੀ ਦੱਸ ਰਹੇ ਨੇ ਕਿ ਜਿਹੜੇ ਸੀਸੀਟੀਵੀ ਕੈਮਰਾਜ਼ ਨੇ, ਉਹਨਾਂ ਦੇ ਵਿੱਚ ਇਹ ਸਾਰਾ ਕੈਪਚਰ ਹੋਇਆ ਔਰ ਦੇਖਿਆ ਜਾ ਰਿਹਾ ਕਿ ਉਹ ਲੜਕੀ ਜਿਹੜੀ ਹੈ ਅੰਦਰ ਦਰਬਾਰ ਸਾਹਿਬ ਦਰਸ਼ਨਾਂ ਦੇ ਲਈ ਨਹੀਂ ਗਈ, ਉਸਨੇ ਸਿਰਫ ਉੱਥੇ ਯੋਗਾ ਕੀਤਾ ਔਰ ਉਸ ਤੋਂ ਬਾਅਦ ਆਪਣੀਆਂ ਫੋਟੋਆਂ ਖਿਚਵਾ ਕੇ ਵਾਪਸ ਚਲੀ ਜਾਂਦੀ ਹੈ। ਇਹ ਵੀ ਇੱਕ ਪੱਖ ਸਾਹਮਣੇ ਆਇਆ।
ਸਰ, ਇਹ ਪੱਖ ਹੁਣ ਪ੍ਰਬੰਧਕਾਂ ਤੇ ਵੀ ਇਹ ਸਵਾਲ ਖੜੇ ਕਰਦਾ ਵੀ ਤੁਸੀਂ ਸੀਸੀਟੀਵੀ ਕੈਮਰੇ ਨਾਲ ਦੇਖਦੇ ਹੋ ਜਾਂ ਸਿਰਫ ਉਦੋਂ ਹੀ ਦੇਖਦੇ ਹੋ ਜਦੋਂ ਕੋਈ ਇਵੈਂਟ ਹੁੰਦਾ? ਆਪਾਂ ਜਦ ਬੈਨ ਕਰਤਾ ਵੀ ਅੰਦਰ ਤੁਸੀਂ ਮੋਬਾਈਲ ਨਹੀਂ ਲਿਜਾ ਸਕਦੇ, ਫਿਰ ਮੋਬਾਈਲ ਕਿਵੇਂ ਲੈ ਕੇ ਗਈ ਉਹ ਕੁੜੀ?